KANGANA Ranaut ਤੇ ਸੀਆਈਐਸਐਫ ਜਵਾਨ ਦਾ ਮੁੱਦਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ ਹੈ। ਜਿਵੇਂ ਕਿ ਕੱਲ੍ਹ ਹੀ ਕੁਲਵਿੰਦਰ ਕੌਰ ਨੇ ਕੰਗਨਾ ਦੇ ਮੂੰਹ ਤੇ ਥੱਪੜ ਮਾਰਿਆ, ਜਿਸ ਤੋਂ ਬਾਅਦ ਇਹ ਮੁੱਦਾ ਬਹੁਤ ਹੀ ਜ਼ਿਆਦਾ ਭੜਕ ਉੱਠਿਆ ਤੇ ਸੀਆਈਐਸਐਫ ਦੀ ਜਵਾਨ ਕੁਲਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ। ਹੁਣ ਉੱਥੇ ਹੀ ਇੱਕ ਬਹੁਤ ਹੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕੰਗਨਾ ਦੀ ਭੈਣ ਨੇ ਬਹੁਤ ਹੀ ਵੱਡੇ ਵੱਡੇ ਰਿਪਲਾਈ ਕਰਕੇ ਰੱਖ ਦਿੱਤੇ ਨੇ। ਕੰਗਨਾ ਦੀ ਭੈਣ ਨੇ ਕੁਲਵਿੰਦਰ ਕੌਰ ਨੂੰ ਰਿਪਲਾਈ ਕੀਤਾ ਹੈ, ਖਾਲਿਸਤਾਨੀਆਂ ਨੂੰ ਰਿਪਲਾਈ ਕੀਤਾ ਹੈ, ਅੰਮ੍ਰਿਤਪਾਲ ਨੂੰ ਰਿਪਲਾਈ ਕੀਤਾ ਹੈ। ਕੰਗਨਾ ਦੀ ਭੈਣ ਨੇ ਜਿਹੜੀ ਪਹਿਲੀ ਸਟੋਰੀ ਪਾਈ ਏ, ਉਹਦੇ ਵਿੱਚ ਲਿਖਿਆ ਹੈ, "सस्पेंड करने से इसको फर्क नहीं पड़ेगा, मोटी रकम आ गई होगी खालिस्तानियों से, रिमांड पे लेना पड़ेगा इसको।" ਤੇ ਉਸ ਤੋਂ ਅਗਲੀ ਫੋਟੋ ਪਾਈ ਏ, ਜਿਸ ਵਿੱਚ ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ ਇੰਦਰਾ ਗਾਂਧੀ ਨੂੰ ਮਾਰਦੇ ਪਏ ਨੇ ਤੇ ਨਾਲ ਹੀ ਥੱਲੇ ਕੁਲਵਿੰਦਰ ਕੌਰ ਦੀ ਫੋਟੋ ਅਟੈਚ ਕੀਤੀ ਹੈ ਤੇ ਲਿਖਿਆ ਹੈ, ਨੋ ਡਿਫਰੈਂਸ। ਉਸ ਤੋਂ ਅਗਲੀ ਸਟੋਰੀ ਪਾਈ ਹੈ, ਜਿਸ ਵਿੱਚ ਲਿਖਿਆ ਹੈ, "पंजाब वालों ने अमृतपाल और पूर्व प्रधानमंत्री इंदिरा गांधी के कातिल के बेटे को एमपी चुनाव जिताकर क्या साबित किया है? कश्मीर और पंजाब किस दिशा में जा रहे हैं?" ਇੱਕ ਹੋਰ ਸਟੋਰੀ ਪਾਈ ਏ, ਜਿਹਦੇ ਵਿੱਚ ਆਪਣੀ ਭੈਣ ਦੀ ਫੋਟੋ ਲਾਈ ਹੋਈ ਏ ਤੇ ਲਿਖਿਆ ਏ, "खालिस्तानियों, बस यही औकात है तुम लोगों की, पीछे से प्लान करना और अटैक करना। But my sister is spine is made of steel. She is going to handle this is on her own." Kangana ਦੀ ਭੈਣ ਕਹਿ ਰਹੀ ਹੈ ਕਿ ਮੇਰੀ ਭੈਣ ਦੀ ਰੀੜ੍ਹ ਦੀ ਹੱਡੀ ਸਟੀਲ ਦੀ ਬਣੀ ਹੋਈ ਹੈ। ਬਟ ਪੰਜਾਬ ਤੇਰਾ क्या होगा? Farmer protest was Khalistani ਅੱਡਾ, ਵੰਸ ਅਗੇਨ ਪ੍ਰੂਵ। ਸੋ ਇਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਿੱਧਾ ਸਿੱਧਾ ਟਾਰਗੇਟ ਕੀਤਾ ਜਾ ਰਿਹਾ ਹੈ ਫਾਰਮਰ ਪ੍ਰੋਟੈਸਟ ਨੂੰ ਤੇ ਖਾਲਿਸਤਾਨ ਨੂੰ। ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਜੋ ਕੰਗਨਾ ਨਾਲ ਹੋਇਆ ਸਹੀ ਹੋਇਆ ਜਾਂ ਫਿਰ ਗਲਤ ਹੋਇਆ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।